ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, welcome back to my YouTube channel. ਤੇ ਆਜੋ ਫਿਰ ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਆ। ਠੀਕ ਆ ਮਿੱਤਰੋ, ਤੇ kabootar ਉਡਾਉਣੇ ਆ ਕੱਢ ਕੇ ਖੁੱਡੇ ਦੇ ਵਿੱਚੋਂ। ਤੇ ਇੱਕ ਮਿੰਟ, ਤਾਲਾ ਖੋਲ ਲਈਏ ਪਹਿਲਾਂ। ਤਾਲਾ ਯਾਰ ਚਾਬੀ ਗਲਤ ਲੱਗ ਗਈ, ਸਹੀ ਲਈ ਆ ਪਹਿਲੀ ਵਾਰੀ ਚਾਬੀ ਆਪਾਂ। ਠੀਕ ਆ ਮਿੱਤਰੋ, ਤੇ ਤਿੰਨ ਚਾਰ ਚਾਬੀਆਂ ਇੱਕੋ ਜਿਹੀਆਂ, ਤਾਂ ਕਰਕੇ ਇੱਕੋ ਹੀ ਤਾਲੇ ਜੀ। ਲਓ ਵੀ ਮਿੱਤਰੋ, ਹੁਣ ਚੈੱਕ ਕਰੋ kabootar ਜਿਹੜੇ ਉਡਾਉਣੇ ਆ, ਹਰੀ ਪੂਛ ਵਾਲਾ ਤੇ ਉਹ ਜਿਹੜਾ ਗੁੜਕਿਆ ਉਹ, ਤੇ ਉਹ ਬੱਚਾ ਆਪਾਂ ਬੰਨਾਂਗੇ ਛਤਰੀ ਤੇ, ਠੀਕ ਆ, ਗਜਾਉਣਾ ਉਹਨੂੰ। ਤੇ ਲੋ ਉਸਤਾਦ, ਮੈਂ ਖੁੱਡੇ ਚੋਂ ਬੱਚਾ ਕੱਢ ਲਿਆ ਇੱਕ ਛਤਰੀ ਤੇ ਲਾਉਣ ਨੂੰ, ਤੇ ਇਹ ਨਵਾਂ ਲਿਆਂਦਾ ਸੀ ਆਪਾਂ kabootar ਦਾ ਬੱਚਾ, ਤੇ ਇਹਨੂੰ ਛਤਰੀ ਤੇ ਲਾ ਦਈਏ ਤੇ ਬਾਕੀ ਦੂਜਿਆਂ ਨੂੰ ਕੱਢ ਕੇ ਫਿਰ ਉਡਾਉਣੇ ਆ। ਠੀਕ ਆ ਮਿੱਤਰੋ, 2 ਮਿੰਟ ਵੇਟ ਕਰੋ ਤੁਸੀਂ। ਲੋ ਵੀ ਮਿੱਤਰੋ, ਬੱਚਾ ਆਪਾਂ ਛਤਰੀ ਤੇ ਲਾਤਾ ਤੇ ਹੁਣ ਚੱਕ ਕੇ ਛਤਰੀ ਲਾ ਦਈਏ ਉੱਥੇ। ਮਿੱਤਰੋ, ਚੱਕ ਕੇ ਛਤਰੀ ਲਾਈਏ ਪਹਿਲਾਂ। ਲੋ ਵੀ ਮਿੱਤਰੋ, ਇੱਕ ਆਹ kabootar ਉਡਾਉਣੇ ਆ ਤੇ ਇੱਕ ਹੋਰ ਕੱਢ ਕੇ ਛਤਰੀ ਤੇ ਲਾਤਾ ਖੱਟੀਆਂ ਦਾ, ਤੇ ਛੱਡ ਦੇਤਾ ਉਹਨਾਂ ਇਹਨੂੰ ਵੀ, ਇਹ ਵੀ ਛਤਰੀ ਤੇ ਬੈਠੂਗਾ। ਇੱਕ ਮਿੰਟ ਉਡਾ ਦਈਏ। ਠੀਕ ਆ ਮਿੱਤਰੋ, ਤੇ ਫਿਰ ਦੱਸ ਦਿੰਦੇ ਆ ਕਿੰਨਾ ਟਾਈਮ ਉੱਡਦਾ। 7:30 ਹੋ ਗਏ। ਲੋ ਵੀ ਮਿੱਤਰੋ, ਔਰ ਆਪਣੇ kabootar ਉੱਡਦਾ ਜਾਂਦਾ, ਇੱਕ ਤਾਂ ਆ ਰਿਹਾ, ਠੀਕ, ਕੰਜੂਮ ਵਾਲਾ ਹੋ ਗਿਆ, ਬਲਰ ਹੋ ਗਿਆ, ਉਹ ਜਾਂਦੇ ਦੋਨੇ। ਇਹ ਖੜ ਜੋ, ਵਿਖਾਉਣੇ ਤੁਹਾਨੂੰ। ਇਹ ਔਰੇ, ਠੀਕ ਆ ਮਿੱਤਰੋ, ਉਹ ਵੇ ਅੱਗੇ, ਔਰੇ ਦੋਨੇ, ਇੱਕ ਅੱਗੇ ਆ ਤੇ ਦੂਜਾ ਪਿੱਛੇ ਆ, ਉਹ ਆਉਂਦਾ। ਇਹ ਇੱਕ ਮਿੰਟ, ਆ ਆ ਗਿਆ, ਆ ਆਉਂਦਾ, ਆ ਸਾਹਮਣੇ ਆ ਜਾਂਦਾ। ਠੀਕ ਆ ਮਿੱਤਰੋ। ਲਓ ਵੀ ਮਿੱਤਰੋ, ਆਪਣੇ ਬਾਈ ਦਾ ਫੋਨ ਆਇਆ ਸੀ ਵੱਡੇ ਦਾ, ਦੀਪੂ ਵੀਰੇ ਦਾ, ਜਿਹਦੇ ਕੋਲੇ kabootar ਰੱਖੇ ਆ। ਤੇ ਉਹਨੂੰ ਮੈਂ ਪੁੱਛਿਆ ਵੀ ਬਾਈ, ਇੰਨੇ ਦਿਨ ਹੋ ਗਏ ਬੱਚੇ ਬੰਦੇ ਨੂੰ, ਉਡਾ ਦਾਂ ਕਿ ਰਹਿਣ ਦਾਂ? ਕਹਿੰਦਾ ਕੋਈ ਚੱਕਰ ਨਹੀਂ, ਉਡਾ ਦੇ, ਤੇਰੀ ਛਤਰੀ ਤੇ ਪੁੱਠਾ ਆ ਜਾਊਗਾ। ਬਾਈ ਦੇ ਆਖੇ ਜਿਹੜਾ ਨਵਾਂ ਬੱਚਾ ਆਪਾਂ ਛਤਰੀ ਤੇ ਲਾਇਆ ਉਹ ਉਡਾਉਣੇ ਆ, ਤੇ ਦੂਜੇ kabootar ਵੀ ਆਪਣੇ ਅੱਜ ਅੱਧੇ ਘੰਟੇ ਤੋਂ ਜ਼ਿਆਦਾ ਹੋ ਗਿਆ ਉੱਡਦੇ ਫਿਰਦੇ ਆ। ਘੰਟਾ 2 ਘੰਟੇ ਤਾਂ ਲਾਉਂਦੇ ਆ ਆਰਾਮ ਨਾਲ, ਉਹ ਕੋਈ ਚੱਕਰ ਨਹੀਂ। ਪਰ ਇੱਕ ਹੁੰਦੀ ਆਹ ਬਿਮਾਰੀ ਆ ਵੀ ਜਿਹੜੇ ਬੇਰੀ ਤੇ ਬਹਿੰਦੇ ਆ, ਵੀ ਹੁਣ ਬੇਰੀ ਤੇ ਬਹਿਣ ਵਾਲਾ ਇੱਕ ਹੀ ਆ, ਦੂਜਾ ਛਤਰੀ ਤੇ ਆਉਂਦਾ। ਤੇ ਬੱਚਾ ਵੀ ਉਡਾਉਣੇ ਆ। ਠੀਕ ਆ, ਔਰ kabootar ਆਪਣੇ ਆ ਜਾਂਦਾ, ਠੀਕ ਆ, ਉਹ ਜਾਂਦੇ ਦੋਨੇ, ਤੇ ਬੱਚਾ ਉਡਾ ਦਈਏ। ਲੈ ਵੀ ਮਿੱਤਰੋ, ਆ ਬੱਚਾ ਉਡਾਉਣੇ ਆ ਅੱਜ ਹੁਣ, ਠੀਕ ਆ, ਖੋਲ ਲਈਏ ਤੇ ਉਡਾਈਏ। ਲਓ ਵੀ ਮਿੱਤਰੋ, 8:12 ਤੇ ਬੱਚਾ ਉਡਾਤਾ ਆਪਾਂ, ਆ ਜਾਂਦਾ, ਠੀਕ ਆ। ਵੇਖਦੇ ਕੀ ਰੰਗ ਲਾਉਂਦਾ ਕੀ ਨਹੀਂ, ਤੇ ਵੇਖੋ ਕੀ ਬਣਦਾ, ਬਾਕੀ ਦੱਸਾਂਗੇ ਵੀਡੀਓ ਦੇ ਵਿੱਚ, ਪੂਰੀ ਵੇਖਿਓ ਵੀਡੀਓ। ਤੇ ਛਤਰੀ ਲਾ ਦਈਏ ਆਪਾਂ, ਜਿਸ ਕਾਰਨ ਇਹ ਟੱਪੇ ਨਾ, ਦੂਜੇ kabootar ਦੇ ਨਾਲ ਰਲ ਗਿਆ। ਬਈ ਯਾਰ ਬੱਚਾ ਉੱਡੂਗਾ ਤਾਂ ਲੱਗ ਗਿਆ ਉਹ, ਵਿਖਾਉਣੇ ਆ ਤੁਹਾਨੂੰ। ਆ ਰਿਹਾ ਦੂਜੇ ਕਬੂਤਰਾਂ ਨਾਲੋਂ ਕਿੰਨਾ ਉੱਚੇ, ਕੋਟਾ ਬਲਰ ਹੋ ਗਿਆ। ਵਿਖਾਉਣੇ ਆ, ਖੜ ਜੋ, ਕਿੱਧਰ ਗਿਆ ਇਹ? ਉਹ ਰਿਹਾ, ਉਹ ਜਾਂਦਾ। ਦੂਜੇ kabootar ਆਪਣੇ ਆ ਫਿਰਦੇ, ਤੇ ਉਹ ਕਿੰਨਾ ਤਾਂ ਬੱਚਾ ਤਾਂ ਟਿਕੂਗਾ, ਉੱਡੂਗਾ ਜ਼ਰੂਰ ਇਹ, ਇੰਨੀ ਗਰੰਟੀ ਆਪਣੀ। ਲਓ ਵੀ ਮਿੱਤਰੋ, ਘੰਟਾ ਉੱਡ ਕੇ kabootar ਆਪਣੇ ਬਹਿਣ ਨੂੰ ਆਉਂਦੇ, ਵਿਖਾਉਣੇ ਆ ਤੁਹਾਨੂੰ। ਤੇ ਬੱਚਾ ਉਹਨਾਂ ਨੂੰ ਵੇਖ ਕੇ ਉਹ ਵੀ ਨੀਵਾਂ ਨੀਵਾਂ ਆਉਂਦਾ ਆ ਰਿਹਾ, ਠੀਕ ਆ। ਤੇ kabootar ਗੇੜਾ ਪਾਉਣ ਗਏ ਆ, ਕੇਰਾਂ ਵਿਖਾਉਣੇ ਆ ਕਿੱਧਰ ਨੂੰ ਗਿਆ। ਇੱਕ ਮਿੰਟ, ਇਹ ਬੇਰੀ ਦੀ ਪਿਛਲੀ ਸਾਈਡ ਆਉਣਗੇ ਘੁੰਮ ਕੇ। ਇੱਕ ਮਿੰਟ ਗਾਇਸ, ਇੱਕ ਮਿੰਟ, 1 ਸੈਕਿੰਡ ਫਾਰ ਵੇਟ। ਆ ਦੇਖੋ, ਆ ਗਏ kabootar ਆਪਣੇ, ਇਹ ਆ ਜਾਂਦੇ।
ਆਹ ਦੇਖੋ ਨੀਵੇਂ ਨੀਵੇਂ, ਠੀਕ ਆ। ਹੁਣ ਐ ਲੱਗੂਗਾ ਉਹ ਗੁਲਾਬੀ ਪੂਛ ਵਾਲਾ ਤਾਂ ਤੁਹਾਨੂੰ ਐ ਲੱਗੂਗਾ ਵੀ ਬਹਿ ਗਿਆ ਛਤਰੀ ਤੇ ਇਹ, ਪਰ ਹਜੇ ਵੀ ਅੱਧਾ ਘੰਟਾ ਹੋਰ ਉੱਡ ਜੂ। ਘੰਟਾ ਤਾਂ ਉੱਡ ਕੇ ਹੋ ਗਿਆ ਇਹਨਾਂ ਨੂੰ ਉੱਡਦਿਆਂ ਨੂੰ, ਤੇ ਬੱਚੇ ਨੂੰ 19 ਮਿੰਟ ਹੋਏ ਆ ਸਾਰੇ। ਬੱਚਾ ਇਹਨਾਂ ਨੂੰ ਵੇਖ ਕੇ ਨੀਵਾਂ ਆ ਗਿਆ ਤੇ ਬੱਚਾ ਤਾਂ ਲੱਗ ਗਿਆ ਸੀ ਫੁੱਲ ਬਟਾ ਫੁੱਲ ਜਦੋਂ ਛਤਰੀ ਨੂੰ ਮਹਿਨ ਤੇ ਆਉਂਦੇ ਆ ਇਹ। ਬਾਈ 8:12 ਹੋ ਗਏ, ਉਹ 8:12 ਦੇ ਬੱਚਾ ਜਿਹੜਾ ਛੱਡਿਆ ਸੀ, 8:47 ਦੇ ਨੇੜੇ ਟਾਈਮ ਹੋ ਗਿਆ ਤੇ ਅਜੇ ਫਿਰਦਾ ਬੱਚਾ ਆਪਣਾ। ਤੇ ਦੂਜੇ ਆਣ ਕੇ ਘੰਟਾ ਹੋ ਗਿਆ, ਅੱਧਾ ਘੰਟਾ ਕੁ ਉੱਡ ਕੇ ਆਣ ਕੇ ਬਹਿ ਗਏ। ਠੀਕ ਆ ਮਿੱਤਰੋ, ਤੇ ਐਵੇਂ ਤੁਹਾਨੂੰ ਗੱਪ ਮਾਰਦੀ ਉਹ ਸਾਰਾ ਦਿਨ ਉੱਡਿਆ ਤੇ ਬੱਚਾ ਤੁਹਾਨੂੰ ਦੱਸਾਂਗੇ ਕਿੰਨਾ ਕੁ ਚਿਰ ਉੱਡਦਾ। ਠੀਕ ਆ, ਬੱਚਾ ਯਾਰ ਵਾਹਵਾ ਉੱਡੂਗਾ 100%, ਵਿਖਾਉਣੇ ਤੁਹਾਨੂੰ।